ਮਨ ਵੇਚੈ ਸਤਿਗੁਰ ਕੈ ਪਾਸ, ਸਤਿਗੁਰ ਕੈ। ਆਪਣੀ ਕਿਰਪਾ ਆਪ ਕਰੇ, ਨਾ ਕੀਮਤ ਲੇ। ਆਪਣੀ ਕਿਰਪਾ ਜਿਸ ਆਪ ਕਰੇ, ਕੀਮਤ ਲੇ। ਨਾਨਕ ਸੋ ਸੇਵਕ ਗੁਰ ਕੈ ਕਾਰਜ।
ਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ।
ਸਤਿਗੁਰੂ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸ਼ੁਭ ਦਿਨ ਆ, ਨਵਾਂ ਸਾਲ ਆ। ਨਵੇਂ ਸਾਲ ਦੇ ਸਾਡੇ ਕੋਲ ਬਹੁਤ ਸਾਡੇ ਚੀਫ ਸਾਹਿਬ ਮੰਗੜ ਸਾਹਿਬ, ਸਾਡੇ ਐਸਈ ਸਾਹਿਬਾਨ, ਸਾਰੇ ਐਕਸੀਅਨ ਸਾਹਿਬਾਨ, ਸਟਾਫ, ਸਮੂਹ ਸਟਾਫ ਬੈਠਾ। ਸੱਚੇ ਪਾਤਸ਼ਾਹ ਮਿਹਰ ਕਰੇ, ਇਹ ਨਵਾਂ ਸਾਲ ਹੋਰ ਖੁਸ਼ੀਆਂ ਨਾਲ ਲੰਘੇ। ਨਵੇਂ ਸਾਲ 'ਚ ਸਾਡਾ ਪੀਐਸਪੀਸੀਐਲ ਹੋਰ ਤਰੱਕੀਆਂ ਕਰੇ, ਸਾਡੇ ਜਾਨ ਮਾਲ ਦੀ ਰੱਖਿਆ ਕਰੇ। ਅਸੀਂ ਆਪਣੀ ਦ੍ਰਿੜਤਾ ਨਾਲ, ਇੱਦਾਂ ਲਗਨ ਨਾਲ, ਇਮਾਨਦਾਰੀ ਨਾਲ ਇੱਦਾਂ ਕੰਮ ਕਰਦੇ ਰਹੀਏ ਤੇ ਸੱਚੇ ਪਾਤਸ਼ਾਹ ਹਮੇਸ਼ਾ ਸਹਾਈ ਹੋਊਗਾ। ਮੈਂ ਇਹ ਜਿਹੜੇ ਅੱਜ ਸਾਰਾ ਪ੍ਰਬੰਧਕ ਨੇ, ਖਾਸ ਕਰਕੇ ਇਸ ਸਰਕਲ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਸਾਨੂੰ ਉਹਨਾਂ ਮੌਕਾ ਦਿੱਤਾ ਇੱਥੇ ਸਾਰੇ ਅਫਸਰ ਸਾਹਿਬਾਨਾਂ ਨੂੰ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਆਓ ਰਲ ਮਿਲ ਕੇ ਆਪਾਂ ਇਹ ਜਿਹੜਾ ਮਹਿਕਮਾ ਆਪਣਾ, ਇਹ ਆਪਣਾ ਮਹਿਕਮਾ ਸਾਡਾ, ਇਹ ਸਾਰਾ ਕੁਛ ਆ, ਸਾਨੂੰ ਰੋਜੀ ਰੋਟੀ ਦਿੰਦਾ, ਸਾਡਾ ਇਹ ਮਾਣ 'ਚ ਵਾਧਾ ਕਰਦਾ। ਇਸ ਮਾਣ ਨੂੰ ਆਪਾਂ ਹਮੇਸ਼ਾ ਬਣਾਈ ਰੱਖੀਏ ਤੇ ਸੱਚੇ ਪਾਤਸ਼ਾਹ ਹੋਰ ਕਿਰਪਾ ਕਰੂਗਾ। ਇਹਨਾਂ ਸ਼ਬਦਾਂ ਨਾਲ ਮੈਂ ਪ੍ਰਬੰਧਕਾਂ ਦਾ, ਇੱਥੇ ਜਿਹੜੇ ਆਏ ਨੇ, ਇਹਨਾਂ ਦਾ, ਜਿਹੜੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ, ਉਹਨਾਂ ਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਸੋ ਨਵੇਂ ਸਾਲ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਸ਼ੁਭ ਕਾਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਕਾ ਮਾਰਗ ਧਰਮ ਕੀ ਪੌੜੀ ਕੀ ਪਾਏ। ਹੋਵਟ ਪਾਏ, ਹੋਵਟ ਪਾਏ।
ਕਰਦਾ। ਮੈਂ ਹੁਣ ਬੇਨਤੀ ਕਰਾਂਗਾ ਕਿ ਸਾਡੇ ਚੀਫ ਇੰਜੀਨੀਅਰ ਸਾਹਿਬਾਨ ਬਾਰਡਰ ਜ਼ੋਨ ਸ੍ਰੀ ਦੇਸਰਾਜ ਜੀ ਬਾਂਗਰ 2 ਮਿੰਟ ਸਟੇਜ ਤੇ ਆਉਣ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦੀ ਪਵਿੱਤਰ ਤੇ ਨਿੱਘੀ ਗੋਦ ਦਾ ਸਹਾਰਾ ਲੈ ਕੇ ਮੇਰਾ ਖਿਆਲ ਹੈ ਅਸੀਂ ਸਾਰੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਹਾਂ ਕਿ ਗੁਰੂ ਸਾਹਿਬ ਦਾ ਹੀ ਸ਼ੁਕਰਾਨਾ ਕਰ ਸਕੀਏ ਕਿ ਜਿਵੇਂ ਸਾਡਾ ਪਿਛਲਾ ਸਾਲ 2024 ਬੀਤਿਆ, ਜੋ ਮੁਸ਼ਕਲਾਂ ਸਾਨੂੰ ਉਸ ਸਮੇਂ ਦੇ ਦੌਰਾਨ ਆਈਆਂ, ਉਹਨਾਂ ਨੂੰ ਅਸੀਂ ਪਾਰ ਪਾ ਸਕੀਏ ਤੇ 2025 ਜਿਹੜਾ ਸਮਾਂ ਸਾਡੇ ਲਈ ਆ ਰਿਹਾ, ਉਹ ਵਧੀਆ ਤਰੀਕੇ ਨਾਲ ਅਸੀਂ ਲੰਘਾਈਏ। ਇਸ ਗੱਲ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਵੀ ਬੈਠੇ ਹਾਂ ਕਿ ਜੋ ਸਮਾਂ ਪਿਛਲਾ ਲੰਘਿਆ, ਹਰ ਪਲ ਜਿਹੜਾ ਸਾਨੂੰ ਗੁਰੂ ਸਾਹਿਬ ਮੁਹੱਈਆ ਕਰ ਰਹੇ ਆ, ਅਸੀਂ ਹਰ ਇੱਕ ਪਲ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਨਾ ਕਿ ਇੱਕ ਪੂਰਾ ਸਾਲ ਆਪਾਂ ਲੈ ਕੇ ਇੱਕ ਦਿਨ ਹੀ ਸ਼ੁਕਰਾਨਾ ਕਰਦੇ ਪਏ ਹਾਂ। ਜਦੋਂ ਰੋਜ਼ ਸਵੇਰੇ ਉੱਠਦੇ ਹਾਂ ਜਾਂ ਹਰ ਪਲ ਅਸੀਂ ਸ਼ੁਕਰਾਨਾ ਕਰਨਾ ਚਾਹੀਦਾ ਸਾਨੂੰ ਗੁਰੂ ਸਾਹਿਬ ਦਾ ਕਿ ਜਿਹੜੇ ਸਾਹ ਵੀ ਤੁਹਾਨੂੰ ਦਿੱਤੇ ਆ, ਹਰ ਇੱਕ ਸਾਹ ਦਾ ਸ਼ੁਕਰਾਨਾ।
ਮੈਂ ਕੁਲਵਿੰਦਰ ਸਿੰਘ, ਸਾਬਕਾ ਸਰਕਲ ਸਕੱਤਰ ਟੀਐਚਯੂ। ਅੱਜ ਦੇ ਸ਼ੁਭ ਦਿਹਾੜਾ ਨਵਾਂ ਸਾਲ ਸ਼ੁਰੂਆਤ ਹੋਈ ਆ, ਇਹਦੇ ਸਾਰੇ ਜਿਹੜਾ ਹੈਗਾ ਪਬਲਿਕ ਨੂੰ ਤੇ ਸਮੂਹ ਮੁਲਾਜ਼ਮਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਨਵਾਂ ਸਾਲ ਜਿਹੜਾ ਸਾਰਿਆਂ ਦੇ ਪਰਿਵਾਰਾਂ ਦੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਹਰ ਵਰਗ ਦੇ ਲੋਕ ਜਿਹੜੇ ਆ ਤਰੱਕੀਆਂ ਮਾਣਨ ਇਹ ਨਵੇਂ ਵਰ੍ਹੇ ਦੇ ਵਿੱਚ, ਮੇਰੀ ਇਹੋ ਕਾਮਨਾ ਹੈ। ਹਰ ਸਾਲ ਦੀ ਤਰ੍ਹਾਂ ਜੀ ਐਤਕੀਂ ਵੀ ਹਰ ਸਾਲ ਕਰਾਇਆ ਜਾਂਦਾ ਸਿਟੀ ਸਰਕਲ ਦੇ ਵਿੱਚ। ਪਹਿਲੀ ਤਰੀਕ ਨੂੰ ਜਿਹੜਾ 1 ਜਨਵਰੀ ਨੂੰ ਸੁਖਮਨੀ ਸਾਹਿਬ ਦੇ ਪਾਠ ਹੋਣ ਉਪਰੰਤ ਜਿਹੜਾ ਗੁਰੂ ਦਾ ਕੀਰਤਨ ਕਰਾਇਆ ਜਾਂਦਾ। ਉਸ ਤੋਂ ਬਾਅਦ ਲੰਗਰ ਦਾ ਅਟੁੱਟ ਵਰਤਦਾ ਇੱਥੇ ਤੇ ਸਰਬੱਤ ਦੇ ਭਲੇ ਵਾਸਤੇ ਜਿਹੜਾ ਇਹ ਕਰਾਇਆ ਜਾਂਦਾ। ਤੁਹਾਨੂੰ ਪਤਾ ਕਿ ਸਾਡੇ ਮੁਲਾਜ਼ਮਾਂ ਦੀਆਂ ਵੀ ਜਿਹੜੀਆਂ ਡਿਊਟੀਆਂ ਬੜੀਆਂ ਖਤਰਨਾਕ ਡਿਊਟੀਆਂ, 1 ਮਿੰਟ ਦੀ ਦੇਰੀ ਜਾਂ 1 ਸਕਿੰਟ ਦੀ ਦੇਰੀ ਵੀ ਜਿਹੜੀ ਹੈਗੀ ਆ ਤੇ ਬੜੀ ਘਾਤਕ ਸਾਬਤ ਹੁੰਦੀ ਆ। ਇਹ ਕਰਕੇ ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ, ਨਵਾਂ ਸਾਲ ਆਉਂਦਾ, ਅਸੀਂ ਸ਼ੁਰੂਆਤ ਹੀ ਰੱਬ ਦਾ ਨਾਮ ਲੈ ਕੇ ਕਰਦੇ ਹਾਂ, ਤਾਂ ਜੋ ਸਾਡਾ ਸਾਰਾ ਪਰਿਵਾਰ ਜਿਹੜਾ ਜਾਂ ਸਰਬੱਤ ਲੋਕ ਜਿਹੜੇ ਆ ਚੜ੍ਹਦੀ ਕਲਾ 'ਚ ਰਹਿਣ, ਹੱਸਦੇ ਵੱਸਦੇ ਰਹਿਣ, ਖੁਸ਼ੀਆਂ ਖੇੜੇ ਮਾਣਦੇ ਰਹਿਣ।
ਹਾਂਜੀ, ਮੇਰੇ ਵੱਲੋਂ ਟੈਕਨੀਕਲ ਸਰਵਿਸ ਯੂਨੀਅਨ ਪ੍ਰਧਾਨ ਗੁਰਪ੍ਰੀਤ ਸਿੰਘ ਜੱਸਲ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਪ੍ਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਨਵਾਂ ਸਾਲ ਸਾਰਿਆਂ ਵਾਸਤੇ ਜਿਹੜਾ ਸੁਹਾਵਣਾ ਔਰ ਮਿਹਰ ਭਰਿਆ ਸਾਰਿਆਂ ਵਾਸਤੇ, ਮਹਾਰਾਜ ਮਿਹਰ ਰੱਖੇ ਸਾਰਿਆਂ ਤੇ। ਔਰ ਅਸੀਂ ਅੱਜ ਹਰ ਸਾਲ ਦੀ ਤਰ੍ਹਾਂ ਸਿਟੀ ਸਰਕਲ ਵਿਖੇ ਕਰਮਚਾਰੀਆਂ ਤੇ ਅਧਿਕਾਰੀਆਂ ਵੱਲੋਂ ਜਿਹੜਾ ਵਾ ਇੱਥੇ ਜਿਹੜਾ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਕਰਵਾਏ ਜਾਂਦੇ ਆ, ਉਸ ਤੋਂ ਬਾਅਦ ਕੀਰਤਨ ਕਰਵਾਇਆ ਜਾਂਦਾ ਹੈ। ਔਰ ਜਿਹੜਾ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਆ, ਅਸੀਂ ਬਿਜਲੀ ਮੁਲਾਜ਼ਮ ਜਿਹੜੇ ਆ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਤੇ ਫੇਰ ਸ਼ੁਰੂਆਤ ਕਰਦੇ ਆ ਜੀ। ਔਰ ਹਰ ਸਾਲ ਦੀ ਤਰ੍ਹਾਂ ਅੱਜ ਪਾਠ ਹੋ ਕੇ, ਕੀਰਤਨ ਹੋ ਕੇ ਤੇ ਗੁਰੂ ਕਾ ਲੰਗਰ ਜਿਹੜਾ ਉਹ ਅਤੁੱਟ ਵਰਤੇਗਾ ਜੀ।
ਅੱਜ ਦੇ ਸ਼ੁਭ ਦਿਹਾੜੇ ਤੇ ਪਬਲਿਕ ਨੂੰ ਇੱਕ ਸੰਦੇਸ਼ ਤੁਸੀਂ ਆਪਣੇ ਵੱਲੋਂ।
ਜੀ, ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਆਪਸ ਵਿੱਚ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਔਰ ਮਿਲ ਜੁਲ ਕੇ ਰਹਿਣਾ ਚਾਹੀਦਾ ਜੀ, ਔਰ ਜਿਹੜੀਆਂ ਬੁਰੀਆਂ ਆਦਤਾਂ ਤੋਂ ਪਰਹੇਜ਼ ਕਰਨਾ ਚਾਹੀਦਾ ਜੀ। ਬਸ ਇਹੋ ਹੀ ਹੈ ਜੀ ਮੇਰੀ ਕਾਮਨਾ।
ਬਈ, ਕਿਹੜੇ ਦਫ਼ਤਰ ਅੱਜ ਕਰਾਇਆ ਜਾ ਰਿਹਾ ਪਾਠ?
ਅੱਜ ਇਹ ਸਾਂਝਾ ਜੀ ਸਾਰਾ ਸਿਟੀ ਸਰਕਲ ਜਿਹੜਾ ਚਾਰ ਡਿਵੀਜ਼ਨਾਂ ਹੁੰਦੀਆਂ ਇੱਥੇ, ਚਾਰਾਂ ਡਿਵੀਜ਼ਨ, ਸਿਟੀ ਸਰਕਲ ਦੇ ਵਿੱਚ ਚਾਰ ਡਿਵੀਜ਼ਨਾਂ, ਚਾਰਾਂ ਡਿਵੀਜ਼ਨਾਂ ਵੱਲੋਂ ਸਾਂਝੇ ਤੌਰ ਤੇ ਇਹ ਪ੍ਰੋਗਰਾਮ ਜਿਹੜਾ ਇਹ ਕਰਵਾਇਆ ਜਾਂਦਾ ਜੀ। ਹਾਂਜੀ।
ਕਿ ਅਸੀਂ ਨਵੇਂ ਸਾਲ ਦੇ ਵਿੱਚ ਉਹਨਾਂ ਦਾ ਕਿਵੇਂ ਪਾਰ ਲੰਘਣਾ ਹੈ, ਉਹਦਾ ਓਟ ਲੈਂਦੇ ਹੋਏ ਅਸੀਂ ਇਹ ਪ੍ਰੋਗਰਾਮ ਰੱਖਿਆ ਸੀਗਾ। ਮੈਨੂੰ ਆਸ ਹੈ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹੇਗੀ ਸਾਡੇ ਕਿ ਨਵੇਂ ਸਾਲ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਸਾਨੂੰ 24 ਚ ਆਈਆਂ, ਉਹ 25 ਦੇ ਵਿੱਚ ਸ਼ਾਇਦ ਅਸੀਂ ਉਹਨਾਂ ਨੂੰ ਪਾਰ ਪਾਵਾਂਗੇ। ਮੁਸ਼ਕਲਾਂ ਬਹੁਤ ਹੈ, ਪਰ ਹੌਲੀ ਹੌਲੀ ਜੇ ਤਰੀਕੇ ਨਾਲ ਉਹਨਾਂ ਨੂੰ ਨਜਿੱਠਿਆ ਜਾਊਗਾ ਤੇ ਉਹ ਜ਼ਰੂਰ ਮੁਸ਼ਕਲਾਂ ਤੋਂ ਪਾਰ ਪਾਵਾਂਗੇ ਅਸੀਂ। ਸੰਦੇਸ਼ ਜਿਵੇਂ ਪਹਿਲਾਂ ਹੀ ਇੱਕ ਗੱਲ ਕਹੀ ਆ ਵੀ ਇੱਕ ਪੋਜ਼ਿਟਿਵ ਐਟੀਟਿਊਡ ਰੱਖ ਕੇ ਹਰ ਇੱਕ ਆਫੀਸਰ ਨੂੰ ਜਾਂ ਕੋਈ ਵੀ ਮੁਲਾਜ਼ਮ ਆ ਨਾ, ਜੇ ਸਾਨੂੰ ਇਹੋ ਜਿਹੀਆਂ ਸੀਟਾਂ, ਸਾਨੂੰ ਰੁਤਬਾ ਵੀ ਸਮਾਜ ਵਿੱਚ ਮਿਲਿਆ ਹੈ ਤੇ ਸਾਨੂੰ ਪਰਿਵਾਰ ਵੀ ਅਸੀਂ ਪਾਲਦੇ ਉਹਨਾਂ ਸੀਟਾਂ ਤੇ ਬੈਠ ਕੇ, ਤੇ ਇੱਕ ਇਮਾਨਦਾਰੀ ਤੇ ਪੋਜ਼ਿਟਿਵ ਐਟੀਟਿਊਡ ਨਾਲ ਕੰਮ ਕਰਨਾ ਚਾਹੀਦਾ ਹੈ। ਸ਼ਾਇਦ ਫਿਰ ਕੋਈ ਮੁਸ਼ਕਲ ਨਹੀਂ ਆਉਂਦੀ ਤੁਹਾਨੂੰ ਜੀਵਨ 'ਚ। ਇਕੱਲੀ ਸਰਵਿਸ ਵਿੱਚ ਵੀ ਨਹੀਂ ਹੈ, ਜੇ ਜੀਵਨ 'ਚ ਵੀ ਤੁਸੀਂ ਇਹੋ ਜਿਹਾ ਐਟੀਟਿਊਡ ਪੋਜ਼ਿਟਿਵ ਲੈ ਕੇ ਚੱਲੋਗੇ ਤਾਂ ਕਦੀ ਮੁਸ਼ਕਲਾਂ ਨਹੀਂ ਆਉਣਗੀਆਂ ਤੁਹਾਨੂੰ। ਮੇਰਾ ਇਹੀ ਸੰਦੇਸ਼ ਹੁੰਦਾ ਹੈ ਕਿ ਇਮਾਨਦਾਰੀ ਤੇ ਪੋਜ਼ਿਟਿਵ ਐਟੀਟਿਊਡ ਨਾਲ ਕੰਮ ਕਰੋ।
ਤੇ ਨਸ਼ੇ ਦੇ ਬਾਰੇ।